guru nanak dev ji ਦੀ ਗ੍ਰਹਿਸਤੀ ਪਾਲਣ ਵਾਸਤੇ ਘਰ ਹੀ ਰਹੇ, ਥੋੜ੍ਹਾ ਚਿਰ ਘਰ ਰਹੇ। ਪਹਿਲਾਂ 22 ਸਾਲ ਦੇ guru nanak dev ji ਹੋਏ ਤਾਂ ਇਹਨਾਂ ਦੇ ਘਰ ਸ਼੍ਰੀ ਚੰਦ ਜੀ ਨੇ ਜਨਮ ਲਿਆ। ਉਸ ਤੋਂ 4 ਸਾਲਾਂ ਬਾਅਦ ਬਾਬਾ ਲਕਸ਼ਮੀ ਦਾਸ ਜੀ ਹੋਏ। ਦੋਨਾਂ ਬਾਲਕਾਂ ਨੇ ਜਨਮ ਲੈ ਲਿਆ। ਕਿਉਂਕਿ ਬਾਲਕਾਂ ਨੇ ਜਨਮ ਲੈ ਲਿਆ, guru nanak dev ji ਵੀ ਨੇ ਸਾਨੂੰ, ਸਾਡੇ ਵਰਗਿਆਂ ਨੂੰ, ਦੁਨੀਆਂਦਾਰਾਂ ਨੂੰ ਦੱਸਣਾ ਸੀ ਕਿ ਗ੍ਰਹਿਸਤੀ ਵੀ ਇੱਕ ਪਵਿੱਤਰ ਹੈ, ਇੱਕ ਪਵਿੱਤਰ ਬੰਧਨ ਹੈ। ਸਾਨੂੰ ਦੱਸਣਾ ਚਾਹੁੰਦੇ ਸਨ guru nanak dev ji ਮਹਾਰਾਜ, ਗ੍ਰਹਿਸਤੀ ਵੀ ਇੱਕ ਪਵਿੱਤਰ ਬੰਧਨ ਹੈ। ਇਸ ਤਰ੍ਹਾਂ ਉਹਨਾਂ ਦੇ ਘਰ ਬੱਚਿਆਂ ਨੇ ਜਨਮ ਲਿਆ ਤੇ ਉਹਨਾਂ ਬੱਚੇ ਵੀ guru nanak dev ji ਮਹਾਰਾਜ ਦੇ ਸਨ, ਉਹਨਾਂ ਵਿੱਚ ਵੀ ਬੜੀਆਂ ਕਰਮਾਤਾਂ ਸਨ। ਬਹੁਤ ਗੁਰੂ ਨਾਨਕ ਦੇਵ ਜੀ ਦੇ ਬੱਚੇ ਹੋਣ ਤੇ ਉਹਨਾਂ ਵਿੱਚ ਸ਼ਕਤੀ ਨਾ ਹੋਵੇ, ਉਹ ਵੀ ਰੱਬ ਰੂਪ ਉਹਨਾਂ ਦੇ ਬੱਚੇ ਸਨ। ਫਿਰ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਹੀ ਚਾਲ ਉਹਨਾਂ ਦੀ ਚੱਲਦੀ ਰਹੀ, ਮੋਦੀ ਖਾਨੇ ਦਾ ਕੰਮ ਕਰਦੇ ਰਹੇ ਤੇ ਤੇਰਾ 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 ਕਰਦੇ ਰਹੇ। ਜਦੋਂ ਨਵਾਬ ਕੋਲ ਸ਼ਿਕਾਇਤਾਂ ਪਹੁੰਚੀਆਂ, ਨਵਾਬ ਨੇ ਜੈਰਾਮ ਨੂੰ ਕਿਹਾ ਕਿ ਤੇਰਾ ਜਿਹੜਾ ਗੁਰੂ ਨਾਨਕ ਹੈ ਮੋਦੀ ਲੁਟਾਉਂਦਾ ਹੈ। ਉਹ ਕਹਿੰਦੇ ਕੋਈ ਨਹੀਂ, ਹਿਸਾਬ ਕਰ ਲੈ। 700 ਹਿਸਾਬ ਹੋਇਆ ਫਿਰ ਮੋਦੀ ਖਾਨੇ ਦਾ, 760 ਰੁਪਈਏ guru nanak dev ji ਦੇ ਸਾਰਾ ਹਿਸਾਬ ਕਰਕੇ ਵਾਧੂ ਦੇ ਨਿਕਲੇ। ਇਹ guru nanak dev ji ਨੇ ਗਰੀਬਾਂ ਗੁਰਬਾਂ ਨੂੰ ਵੰਡ ਦਿੰਦੇ ਸਨ, ਆਪਣੇ ਕੋਲ ਨਹੀਂ ਸਨ ਰੱਖਦੇ। ਦੀਨ ਦੁਖੀਆਂ ਦੀ ਸੇਵਾ ਕਰਦੇ ਸਨ, ਉਹਨਾਂ ਨੂੰ ਵੰਡ ਦਿੰਦੇ ਸਨ। ਤੇ ਕਿਉਂਕਿ guru nanak dev ji ਨੂੰ ਕੋਈ ਸਮਝ ਨਹੀਂ ਸਕਿਆ, ਨਾ ਮੁੱਲੇ ਚੰਦ ਨੇ ਸਮਝਿਆ, ਨਾ ਸੁਲੱਖਣੀ ਜੀ ਨੇ ਸਮਝਿਆ ਆਪਣੇ ਪਤੀ ਜਗਤ ਪਤੀ ਨੂੰ, ਨਾ ਹੀ ਮੁੱਲਾ ਚੰਦ ਨੇ ਸਮਝਿਆ, ਨਾ ਹੀ ਜੈਰਾਮ ਨੇ ਸਮਝਿਆ। ਜੇ ਸਮਝਿਆ ਤੇ ਬੇਬੇ ਨਾਨਕੀ ਨੇ ਸਮਝਿਆ। ਬੇਬੇ ਨਾਨਕੀ ਨੇ ਸਮਝਿਆ ਕਿ ਮੇਰਾ ਨਾਨਕ ਜਗਤ ਨੂੰ ਤਾਰਨ ਆਇਆ ਹੈ, ਭਵ ਸਾਗਰ ਤੋਂ ਪਾਰ ਕਰਨ ਵਾਸਤੇ ਆਇਆ ਹੈ। ਇਸ ਤਰ੍ਹਾਂ ਹੀ ਫਿਰ ਇੱਕ ਦਿਨ ਮਰਦਾਨੇ ਨੂੰ ਨਾਲ ਲੈ ਗਏ, ਮਰਦਾਨੇ ਨੂੰ ਆਪਣੇ ਨਾਲ ਲੈ ਗਏ। ਵੇਈ ਨਦੀ ਵਿੱਚ ਚੁੱਭੀ, ਮਰਦਾਨੇ ਨੂੰ ਕਿਹਾ ਤੂੰ ਇੱਥੇ ਹੀ ਰਹੀਂ, ਮੈਂ ਇਸ਼ਨਾਨ ਕਰਨਾ ਹੈ। ਚੁੱਭੀ ਮਾਰੀ ਵੇਈ ਨਦੀ ਵਿੱਚ, ਅਲੋਪ ਹੋ ਗਏ। ਰੌਲਾ ਪੈ ਗਿਆ। ਰੌਲਾ ਇਹ ਕਈਆਂ ਨੇ ਪਾਇਆ, ਪਤਾ ਨਹੀਂ ਮੋਦੀ ਲੁਟਾਉਂਦਾ ਹੈ, ਪਤਾ ਨਹੀਂ ਪੈਸਿਆਂ ਦੀ ਕੀ ਹੋ, ਇਹ ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨ। ਉਹਨਾਂ ਨੂੰ ਕੀ ਪਤਾ guru nanak dev ji ਦਾ, ਕਈ ਤਰ੍ਹਾਂ ਦੀਆਂ, ਇਹ ਨਾਨਕ ਡੁੱਬ ਗਿਆ ਹੈ। 3 ਦਿਨ 2 ਦਿਨ ਹੋ ਗਏ, ਤੀਜਾ ਦਿਨ ਹੋ ਗਿਆ, ਗੁਰੂ ਨਾਨਕ ਦੇਵ ਜੀ ਪਰਤੇ ਨਾ, ਰੌਲਾ ਪੈ ਗਿਆ। ਬੇਬੇ ਨਾਨਕੀ ਨੂੰ ਸਾਰ ਸੀ। ਉਹ ਕਹਿੰਦੇ ਡੁੱਬਿਆਂ ਹੋਇਆਂ ਨੂੰ ਤਾਰਨ ਆਇਆ ਹੈ। ਗੁਰੂ ਨਾਨਕ ਕਿਸ ਤਰ੍ਹਾਂ ਡੁੱਬ ਸਕਦਾ ਹੈ? ਇਹ ਡੁੱਬਿਆਂ ਹੋਇਆਂ ਨੂੰ ਤਾਰਨ ਆਇਆ ਹੈ। ਉੱਥੋਂ ਫਿਰ ਗੁਰੂ ਨਾਨਕ ਦੇਵ ਜੀ ਵੇਈ ਨਦੀ ਵਿੱਚ ਉੱਪਰ ਰੱਬ ਦਾ ਮਿਲਾਪ ਹੋਇਆ ਇਹਨਾਂ ਨੂੰ। ਇਹ ਸੱਚਖੰਡ ਗਏ ਸਨ। ਸੱਚਖੰਡ ਗੁਰੂ ਨਾਨਕ ਦੇਵ ਜੀ ਨੂੰ, ਮਹਾਰਾਜ ਨੂੰ ਰੱਬ ਪਾਰ ਬ੍ਰਹਮ ਮਿਲਿਆ। ਉਹਨਾਂ ਨੇ ਹੱਥ ਜੋੜ ਕੇ ਗੁਰੂ ਨਾਨਕ ਦੇਵ ਜੀ ਦਾ ਸਤਿਕਾਰ ਕੀਤਾ, ਬੜੇ ਪਿਆਰ ਨਾਲ ਸਤਿਕਾਰ ਕੀਤਾ। ਤੇ ਪਾਰ ਬ੍ਰਹਮ ਨੇ ਇਹ ਏਕ ਓੰਕਾਰ ਤੋਂ ਲੈ ਕੇ ਗੁਰ ਪ੍ਰਸਾਦ ਤੱਕ ਮੂਲ ਮੰਤਰ ਦੀ ਇਹ ਪ੍ਰਸਾਦ ਤੀਕਰ ਦਿੱਤਾ। ਫਿਰ ਗੁਰੂ ਨਾਨਕ ਹੋਸੀ ਭੀ ਸੱਚ ਤੀਕਰ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਮੂਲ ਮੰਤਰ ਦੀ ਸਾਰੀ ਵਿਧੀਆ ਸਮਝਾਈ ਤੇ ਦਿੱਤੀ। ਇਸ ਤਰ੍ਹਾਂ 3 ਦਿਨਾਂ ਬਾਅਦ ਗੁਰੂ ਨਾਨਕ ਦੇਵ ਜੀ ਆਏ, 4 ਉਦਾਸੀਆਂ ਕੀਤੀਆਂ। ਉਹ ਤੇ ਦੁਨੀਆ ਨੂੰ ਕਲਯੁਗ ਜੀਵਿਆਂ ਨੂੰ ਤਾਰਨ ਆਏ ਸਨ, ਜੀਵਾਂ ਨੂੰ, ਕਿਉਂਕਿ ਘੋਰ ਅੰਧਾਰ ਸੀ, ਬਹੁਤ ਜ਼ੁਲਮ, ਨੀਚ ਜਾਤ ਵਾਲਿਆਂ ਦਾ ਤੇ ਬਹੁਤ ਜ਼ਿਆਦਾ ਉਹਨਾਂ ਨੂੰ ਦੁਖੀ ਕਰਦੇ ਸਨ, ਉਹਨਾਂ ਨੂੰ ਹੁਕਮ ਨਹੀਂ ਸੀ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਪਾਪੀਆਂ ਨੂੰ ਵੀ ਤਾਰਿਆ, ਪਾਪੀਆਂ ਨੂੰ ਵੀ ਸਾਧ ਬਣਾ ਦਿੱਤਾ। ਸੱਜਣ ਠੱਗ ਵੱਲ ਨਜ਼ਰ ਕੀਤੀ ਤਾਂ ਉਹਨੂੰ ਵੀ ਸੱਜਣ ਠੱਗ ਨੂੰ ਤਾਰ ਦਿੱਤਾ, ਸੰਤ ਬਣਾ ਦਿੱਤਾ। ਜਿੱਥੇ ਜਿੱਥੇ ਪਾਪੀਆਂ ਵੱਲ ਨਜ਼ਰ ਕੀਤੀ ਉਹਦੇ ਉਹਦੇ ਬੇੜੇ ਤਾਰ ਦਿੱਤੇ। ਗੁਰੂ ਨਾਨਕ ਦੇਵ ਜੀ ਇਤਨੀਆਂ ਅਕੱਥ ਕਹਾਣੀਆਂ ਹਨ ਕਿ ਅਸੀਂ ਸਾਰੀ ਉਮਰ ਕਰਦੇ ਰਹੀਏ, ਗੁਣਗਾਨ ਗਾਉਂਦੇ ਰਹੀਏ ਇਸ ਜੀਭ ਨਾਲ। ਅਸੀਂ ਉਹਨਾਂ ਦੀ ਵਡਿਆਈ, ਉਹਨਾਂ ਦੇ ਗੁਣ ਅਕੱਥ ਹਨ, ਅਸੀਂ ਬਿਆਨ ਹੀ ਨਹੀਂ ਕਰ ਸਕਦੇ। ਇਹ ਮੇਰਾ ਗੁਰੂ ਨਾਨਕ ਪਰਮੇਸ਼ਰ ਹੈ, ਆਪ ਨਰੈਣ ਕਲਾ ਆਧਾਰ ਜਗ ਮੇ ਪਰਵਰਿਓ। ਅਸੀਂ ਵੀ ਗੁਰੂ ਨਾਨਕ ਦੇਵ ਜੀ ਅੱਗੇ ਅਰਦਾਸ ਕਰਦੇ ਹਾਂ ਕਿ ਸਾਨੂੰ ਵੀ ਤੂੰ ਆਪਣਾ ਬਣਾ ਲੈ ਤੇ ਸਾਡੀ ਵੀ ਬਾਂਹ ਫੜ ਲੈ, ਇਸ ਕਲਯੁਗ ਦੇ ਘੋਰ ਅੰਧਾਰ ਵਿੱਚੋਂ ਸਾਨੂੰ ਵੀ ਰੱਖ ਲੈ, ਸਾਨੂੰ ਵੀ ਸੁਮੱਤ ਦੇ ਕਿ ਅਸੀਂ ਤੇਰੇ ਨਾਮ ਬਾਣੀ ਨਾਲ ਜੁੜੀਏ, ਅੰਮ੍ਰਿਤ ਵੇਲਾ ਸਾਨੂੰ ਮਿਲੇ, ਤੇਰਾ ਨਾਮ ਜਪੀਏ। ਸਾਨੂੰ ਵੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਨੂੰ ਵੀ ਇਹ ਆਸ਼ੀਰਵਾਦ ਦਿਓ, ਸਾਡੇ 'ਤੇ ਵੀ ਕਿਰਪਾ ਕਰੋ, ਸਾਡੇ ਪਾਪੀਆਂ ਦੇ ਸਾਡੀ ਵੀ ਤੁਸੀਂ ਬਾਂਹ ਫੜ ਲਓ। ਇਸ ਸੰਸਾਰ ਡੁੱਬਦੇ ਹੋਏ ਤੋਂ ਸਾਨੂੰ ਵੀ ਪਾਰ ਕਰਾ ਦਿਓ। ਇਤਨੇ ਬਚਨ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।